ਇਹ ਤੇ ਰੰਗਾ ਜਾਂਦਾ ਏ ਜੱਗੇ ਦੇ ਨਾਲ। ਇਹ ਤੇ ਬੜੀ ਨਿੰਦਿਆ ਕਰ ਰਿਹਾ ਸੀ ਜੱਗੇ ਦੀ, ਤੇ ਹੁਣ ਨਾਲ ਬੈਠਾ ਜਾਂਦਾ ਏ। ਇਹ ਰੰਗਾ ਵੀ ਪਤਾ ਨਹੀਂ ਕੀ ਕੀ ਰੰਗ ਵਟਾਉਂਦਾ ਏ ਇੱਕ ਜੀਭ ਦੇ ਸਵਾਦ ਪਿੱਛੇ। ਮੈਨੂੰ ਤੇ ਚਿੰਤਾ ਹੋ ਗਈ ਏ, ਇਹ ਤੇ ਰਲ ਕੇ ਦੋਨੋਂ ਜਣੇ ਕੋਈ ਕਾਰਾ ਨਾ ਕਰ ਦੇਣ।
ਅੱਛਾ, ਟਾਂਡੀਆਂ ਤੋਂ ਐ। ਹਾਂ ਹਾਂ ਪੁੱਤ, ਅਮ, ਗੱਲ ਜੀ ਤਾਂ ਚੱਲੀ ਜਾਂਦੀ ਹੈ ਸਾਡੀ, ਸਰਪੰਚ ਵੀ ਆਇਆ ਸੀ ਤੇ ਹੁਣ ਦੇਖਦੇ ਆ ਬਸ। ਉਹ ਕਹਿੰਦੇ ਸੀ ਭਾਈ ਕੁੜੀ ਵਸਾਓ ਤੇ ਕਰਦੇ ਆ, ਕੀ ਪਤਾ ਇੱਕ ਦੋ ਦਿਨਾਂ 'ਚ ਸਾਡੀ ਗੱਲ ਬਣ ਜੇ, ਕੁੜੀ ਨੂੰ ਲਈ ਆਈਏ ਅਸੀਂ।
ਮਾਤਾ, ਮੈਂ ਕੁੜੀ ਨੂੰ ਵਸਾਉਣ ਦੇ ਪੱਖ 'ਚ ਨਹੀਂ ਆਇਆ, ਕੁੜੀ ਨੂੰ ਨਾ ਲਿਆਉਣ ਦੇ ਪੱਖ 'ਚ ਆਇਆ।
ਓਏ ਕੰਨ ਖੋਲ ਕੇ ਗੱਲ ਸੁਣ ਲੈ, ਅੱਗੇ ਪਿੱਛੇ ਤੋਂ ਜਦੋਂ ਵੀ ਜੱਗੇ ਦੀ ਗੱਡੀ ਆਉਂਦੀ ਹੈ ਨਾ, ਤੇ ਇੱਕ ਪਾਸੇ ਹੋ ਜਾ ਕਰ, ਤੇ ਨਹੀਂ ਕਿਤੇ ਮਿੱਧੇ ਹੀ ਨਾ ਜਾਵੇਂ।
ਮੁੱਛਾਂ ਤੇਰੀਆਂ ਹਰੀਆਂ ਭਰੀਆਂ, ਦਾੜੀ ਤੇਰੀ ਹੱਲੇ ਤਾੜਾ ਤਾੜਾ ਤਾੜ ਤਾੜ ਚੱਲੇ, ਤਾੜਾ ਤਾੜ ਤਾੜ ਚੱਲੇ, ਤਾੜਾ ਤਾੜ ਤਾੜ। ਆਏ ਪਾਉਂਗੀ ਮੈਂ ਤਾਂ, ਆਏ ਪਾਉਂ ਬੋਲੀਆਂ, ਆਏ ਨੱਚੂਗੀ, ਦੇਖੀ ਪਰ ਸਰੀਕਾਂ ਦੇ ਲੱਗ ਜੂ ਅੱਗ।
ਕਿਉਂ ਬੁੜੀਏ, ਬੜਾ ਬੋਲਦੀ ਸੀ ਉਦੋਂ ਤਾਂ। ਮੈਂ ਤੈਨੂੰ ਕਿਹਾ ਸੀ ਨਾ ਕਿ ਇਹਨਾਂ ਗੱਲਾਂ ਦਾ ਨਤੀਜਾ ਤੈਨੂੰ ਭੁਗਤਣਾ ਪੈਣਾ ਏ। ਉਹ ਵਿਚਾਰੇ ਭਗਤ ਬੰਦੇ ਆ, ਮਾੜੀ ਕੀਤੀ ਏ ਤੂੰ ਉਹਨਾਂ ਨਾਲ, ਕੋਈ ਚੰਗੀ ਨਹੀਂ ਕੀਤੀ। ਹਲੇ ਤੇ ਤੇਰਾ ਮੁੰਡਾ ਹੀ ਗਿਆ ਏ, ਤੈਨੂੰ ਵੀ ਜਾਣਾ ਪੈਣਾ। ਚੱਲ ਬੁੜੀਏ, ਤੂੰ ਵੀ ਚੱਲ ਆਪਣੇ ਮੁੰਡੇ ਕੋਲ।
ਹਾਏ ਨੀ ਤਾਰੋ ਡੁੱਬੜੀਏ, ਨੀ ਕਲੈਣੀਆਂ, ਤੂੰ ਕਿਉਂ ਮੇਰੇ ਮਗਰ ਪੈ ਗਈ? ਨੀ ਦਸ ਮਿੰਟ ਪੈ ਜਾਣ ਦੇ ਨੀ, ਜਦੋਂ ਮਾੜੀ ਜੀ ਅੱਖ ਲਾਉਣੀ ਐ ਕੰਜਰੀ ਉਹਦੀ ਕਦੇ ਇਧਰਲੇ ਪਾਸੇ ਕਦੇ ਇਧਰਲੇ ਪਾਸੇ। ਨੀ ਇਹ ਜਿਉਣ ਨਹੀਂ ਦਿੰਦੀ। ਨੀ ਤੂੰ ਮਰ ਜਾ, ਮੈਂ ਤਾਂ ਕਹਿਨੀ ਐ ਜੇ ਮਰ ਮੁੱਕ ਜਾ, ਮੈਂ ਤਾਂ ਐ ਕਹਦਾ ਭੂਤ ਐ। ਨੀ ਇਹ ਜਿਉਂਦੀ ਨਹੀਂ ਟਿਕਣ ਦਿੰਦੀ। ਹਾਏ ਰੱਬਾ, ਕੀ ਕਰਾਂ? ਹਜੇ ਮੇਰਾ ਪੁੱਤ ਵੀ ਨਹੀਂ ਆਇਆ। ਹਾਏ ਮੇਰਾ ਕਾਲਜਾ ਧੜਕ ਧੜਕ ਧੜਕੀ ਜਾਂਦਾ, ਹੁਸੈਨ ਨੇ ਧੜਕਣ ਲਾ ਕੰਜਰੀ ਨੇ ਕਿੱਥੋਂ ਮੇਰੇ ਮਗਰ ਪੈ ਗਈ। ਹਾਏ ਰੱਬਾ, ਨਾ ਤਾਂ ਬੈਠਾ ਜਾਂਦਾ ਨਾ ਪਿਆ ਜਾਂਦਾ। ਜੇ ਬੈਠਦੀ ਐ ਟੱਚ ਵੀ ਲੱਗੀ ਐ, ਜੇ ਪੈਣੀ ਐ ਤਾਂ ਉਹ ਡੈਣ ਆ ਕੇ ਖੜ ਜਾਂਦੀ ਐ ਮੇਰੇ ਸਿਰਹਾਣੇ। ਕਰਾਂ ਕੀ ਮੈਂ ਹੁਣ, ਕਿੱਧਰ ਜਾਵਾਂ? ਹਾਏ ਰੱਬਾ ਓਏ, ਹਾਏ ਹਾਏ, ਓਹੋ।
ਫੋਨ ਆ ਗਿਆ ਮੈਨੂੰ। ਕਿਹਦਾ ਫੋਨ? ਹੈਲੋ।
ਹਾਂਜੀ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹਾਂਜੀ, ਸਰਪੰਚ ਬੋਲ ਰਿਹਾ ਜੀ।
ਹਾਂਜੀ ਸਰਪੰਚ ਸਾਹਿਬ।
ਅੱਛਾ, ਮੈਂ ਜਾ ਆਇਆ ਸੀਗਾ ਉੱਧਰ ਵੀਰਾਂ ਦੇ ਸਹੁਰਾ ਕੰਨੀ।
ਅੱਛਾ ਜੀ। ਅੱਛਾ ਜੀ, ਅੱਛਾ ਜੀ।
ਹਾਂ, ਗੱਲਬਾਤ ਕਰ ਆਇਆ ਸੀਗਾ।
ਠੀਕ ਹੈ ਜੀ।
ਹਾਂ, ਜੇ ਤੁਹਾਡੇ ਕੋਲ ਟਾਈਮ ਆ ਤੁਸੀਂ ਆ ਜਾਓ, ਨਹੀਂ ਮੈਂ ਆ ਜਾਣਾ ਇੱਧਰ ਨੂੰ।
ਨਹੀਂ ਨਹੀਂ, ਕੋਈ ਨਹੀਂ ਸਰਪੰਚ ਸਾਹਿਬ, ਮੈਂ ਆਇਆ ਨਹੀਂ ਤੁਹਾਡੇ ਕੋਲੇ।
ਅੱਛਾ ਅੱਛਾ, ਆ ਜਾਓ ਜੀ ਫਿਰ।
ਹਾਂਜੀ, ਹਾਂਜੀ, ਆ ਜਾਂਦਾ ਜੀ। ਮੈਨੂੰ ਲੱਗਦਾ ਸਰਪੰਚ ਸਾਹਿਬ ਗੱਲਬਾਤ ਕਰ ਆਏ।
ਬਾਪੂ ਜੀ, ਕਿਹਦਾ ਫੋਨ ਸੀ?
ਉਹ ਤਾਂ ਆਪਣੇ ਸਰਪੰਚ ਸਾਹਿਬ ਦਾ ਸੀਗਾ।
ਕੀ ਕਹਿੰਦੇ ਸੀ?
ਮੈਂ ਗਿਆ ਸੀ ਨਾ ਸਰਪੰਚ ਸਾਹਿਬ ਕੋਲੇ, ਤੁਹਾਡੀ ਸਾਰੀ ਵਿਆਖਿਆ ਦੱਸੀ ਸੀਗੀ ਵੀ ਭਾਈ ਉਹਦੇ ਸਹੁਰੇ ਨੇ ਐਂ ਸਮਾਨ ਚੁਕਾਤਾ। ਉਹ ਕਹਿੰਦਾ ਬਾਪੂ ਜੀ ਮੈਂ ਜਾ ਕੇ ਆਉਣਾ, ਤੁਸੀਂ ਫਿਕਰ ਨਾ ਕਰੋ।
ਫਿਰ ਬਾਪੂ ਜੀ ਬਣਦਾ ਕੋਈ ਹੱਲ?
ਅਤੇ ਉਹ ਆ ਗਏ ਪੁੱਤ, ਉਹਨਾਂ ਨੇ ਬੁਲਾਇਆ ਸਰਪੰਚ ਸਾਹਿਬ ਨੇ ਮੈਨੂੰ, ਅਤੇ ਚੱਲ ਮੈਂ ਜਾ ਆਵਾਂ।
ਜਾਇਆ ਬਾਪੂ ਜੀ।
ਚੰਗਾ ਪੁੱਤ, ਮੈਂ ਜਾ ਕੇ ਆਉਣਾ ਫਿਰ, ਫਿਰ ਬਾਕੀ ਤੈਨੂੰ ਆ ਕੇ ਦੱਸਦਾ ਕੀ ਬਣਿਆ।
ਦੇਖ ਲੈ, ਮੇਰੇ ਕਰਕੇ ਵਿਚਾਰਾ ਬਾਪੂ ਵੀ ਬਿਪਤਾ 'ਚ ਪੈ ਰਿਹਾ। ਉਹਦੀ ਵਿਚਾਰੇ ਦੀ ਆਰਾਮ ਕਰਨ ਦੀ ਉਮਰ ਹੈ, ਕਦੇ ਉੱਧਰ ਭੱਜਦਾ ਕਦੇ ਉੱਧਰ ਭੱਜਦਾ। ਆ ਮਾੜਾ ਜਿਹਾ ਬਾਈ ਸਰਪੰਚ ਦੇ ਫੋਨ ਤੋਂ ਪਤਾ ਲੱਗਿਆ ਵੀ ਕੋਈ ਹੱਲ ਹੋ ਜਾਊਗਾ। ਉਹਦੀ ਭੱਜਿਆ ਗਿਆ ਵਿਚਾਰਾ, ਧੁੱਪ ਛਾਂ ਵੀ ਨਹੀਂ ਦੇਖਦਾ। ਹੇ ਪ੍ਰਮਾਤਮਾ, ਤੂੰ ਹੀ ਆ, ਕੋਈ ਹੱਲ ਕਰ ਦੇ ਮੇਰਾ ਕਰਮਾ ਮਾਰੀ ਦਾ। ਮੇਰੇ ਬੁੜੇ ਬਾਪੂ ਤੇ ਤਰਸ ਕਰ ਲੈ। ਨੀ ਬੀਬੀ ਲੈਣਾ ਕੁਝ? ਨੀ ਬੀਬੀ ਦੇ ਦੇ ਨੀ ਕੋਈ ਦੋ ਬੇਹੀਆਂ ਰੋਟੀਆਂ, ਕੋਈ ਦਾਲ ਦੀ ਕੌਲੀ ਦੇ ਦੇ, ਨਹੀਂ ਤਾਂ ਬਰਫ਼ ਦਾ ਡੋਂਗਾ ਹੀ ਦੇ ਛੱਡ। ਦੀਂਦੀ ਨੀ ਬੀਬੀ ਤੇ ਅੰਦਰ ਪਈ ਹੋਣੀ ਹੈ। ਲੈ ਲੋ ਤੱਕਲੇ ਖੁਰਚਣੇ, ਬੱਠਲਾਂ ਨੂੰ ਥੱਲੇ ਲਵਾ ਲੋ, ਪੀਪਿਆਂ ਦੇ ਢੱਕਣ ਲਵਾ ਲੋ।
ਝੋਨਾ ਝੋਨਾ ਠੀਕ ਆ ਆਪਣਾ?
ਹਾਂ, ਵਧੀਆ ਖੜਾ ਜੀ।
ਅੱਛਾ, ਉਹ ਪਰਲੇ ਦੋ ਕਿੱਲੇ ਮਾੜੇ ਲੱਗਦੇ ਹੁਣ ਥੋੜ੍ਹੇ ਜਿਹੇ। ਪਾਣੀ ਪੂਣੀ ਲਾਤਾ ਸੀ ਉਹਨੂੰ?
ਉਹ ਕੋਈ ਨਹੀਂ, ਹਾਂ ਹਾਂ, ਪਾਣੀ ਲਾਈ ਜਾਂਦੇ ਹਾਂ ਜੀ, ਜਮਾ ਲਾਈਟ ਆ ਜਾਂਦੀ ਹੈ ਪੂਰੀ।
ਬਸ ਠੀਕ ਹੈ, ਧਿਆਨ ਰੱਖਿਆ ਕਰ ਮਾੜਾ ਜਿਹਾ।
ਉਹ ਖੜੇ ਨੇ ਸਰਪੰਚ ਸਾਹਿਬ।
ਕੋਈ ਨਹੀਂ, ਧਿਆਨ ਲੱਗਦਾ ਤਾਇਆ ਗੁਰਮੁਖ ਆ ਗਿਆ ਜੀ।
ਅੱਛਾ, ਕੋਈ ਨਹੀਂ, ਤੂੰ ਕਰ ਕੰਮ ਧੰਦਾ ਜਾ।
ਠੀਕ ਹੈ ਜੀ।
ਹੋਰ ਜੀ ਸਰਪੰਚ ਸਾਹਿਬ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅਹ ਬੁਲਾਇਆ ਸਰਪੰਚ ਸਾਹਿਬ ਤੁਸੀਂ, ਕੀ ਬਣਿਆ ਜੀ ਆਪਣੇ ਉਧਰ?
ਉਹ ਤਾਂ ਬਾਪੂ ਜੀ ਮੈਂ ਗਿਆ ਸੀਗਾ, ਉਹਨਾਂ ਦੀ ਬੁੜੀ ਤਾਂ ਚੱਕਵੀਂ ਵਾਲੀ ਹੈ, ਕਿਸੇ ਗੱਲ ਤੇ ਨਹੀਂ ਆਉਂਦੀ।
ਹਾਂਜੀ, ਉਹ ਤਾਂ ਪਤਾ ਹੀ ਹੈ ਮੈਨੂੰ। ਅੱਛਾ ਜੀ।
ਮੈਂ ਕਿਹਾ ਸੀ ਮੁੰਡੇ ਨੂੰ ਬੁਲਾ ਲਓ, ਆਖੇ ਮੁੰਡਾ ਤਾਂ ਭਾਈ ਡਿਊਟੀ ਗਿਆ। ਬਥੇਰਾ ਕਿਹਾ ਵੀ ਕੁੜੀ ਤਾਂ ਤੁਹਾਨੂੰ ਭਾਈ ਵਸਾਉਣੀ ਪਊਗੀ।
ਹਾਂਜੀ।
ਗੱਲ ਤੇ ਆ ਜਾ ਕਰੇ, ਫਿਰ ਮੁੱਕਰ ਜਾ ਕਰੇ।
ਅੱਛਾ ਜੀ।
ਆਉਂਦੇ ਆਉਂਦੇ ਮੈਂ ਇੰਨਾ ਕੁ ਤਾਂ ਕਿਹਾ ਭਈ ਕੁੜੀ ਤਾਂ ਵਸਾਉਣੀ ਪਊਗੀ, ਸਿੱਧੇ ਤਰੀਕੇ ਨਾਲ ਵਸਾ ਲਓਗੇ ਤਾਂ ਚੰਗੀ ਗੱਲ ਹੈ, ਨਹੀਂ ਫਿਰ ਸਾਡੇ ਕੋਲ ਸਾਰੇ ਹੱਲ ਹੈਗੇ।
ਹਾਂਜੀ।
ਕੋਈ ਨਹੀਂ, ਨਾ ਵਸਾਈ ਥਾਣੇ ਕਚਹਿਰੀਆਂ ਤੱਕ ਕਿਤੇ ਗਿਆ ਹੀ ਨਹੀਂ, ਉਸ ਤਰੀਕੇ ਨਾਲ ਦੇਖ ਲਾਂਗੇ ਆਪਾਂ।
ਚਲੋ ਸਰਪੰਚ ਸਾਹਿਬ, ਤੁਹਾਡਾ ਧੰਨਵਾਦ ਆ ਜੀ, ਜਿਹੜਾ ਤੁਸੀਂ ਸਾਡੇ ਵਾਸਤੇ ਇੰਨਾ ਕੁ ਸੋਚਿਆ।
ਚਲੋ ਕੋਈ ਨਹੀਂ, ਧੀਆਂ ਧਿਆਣੀਆਂ ਤਾਂ ਸਭ ਦੀਆਂ ਸਾਂਝੀਆਂ ਹੁੰਦੀਆਂ।
ਹੋਰ ਜੀ। ਹਾਂਜੀ ਹਾਂਜੀ ਸਰਪੰਚ ਸਾਹਿਬ।
ਅਤੇ ਤੁਸੀਂ ਬਾਹਲੀ ਫਿਕਰ ਨਾ ਕਰਿਓ, ਦੋ ਕੁ ਦਿਨ ਦਾ ਟਾਈਮ ਦਿੱਤਾ ਆਪਾਂ ਨੂੰ ਉਹਨਾਂ ਨੇ, ਵੀ ਰਾਏ ਕਰਕੇ ਦੱਸਾਂਗੇ।
ਚਲੋ ਠੀਕ ਹੈ ਸਰਪੰਚ ਸਾਹਿਬ।
ਹਾਂ, ਨਹੀਂ ਫਿਰ ਹਾਂ ਹਾਂ, ਕੋਈ ਚੱਕਰ ਨਹੀਂ, ਮੇਰੇ ਧਿਆਨ 'ਚ ਹੀ ਹੈ, ਮੇਰੀ ਜ਼ਿੰਮੇਵਾਰੀ ਹੈ, ਟੈਨਸ਼ਨ ਨਾ ਲਓ।
ਚਲੋ ਕੋਈ ਨਹੀਂ ਜੀ, ਬਾਕੀ ਤੁਸੀਂ ਗੌਰ ਰੱਖਿਓ ਜੀ। ਚਲੋ ਆਪਾਂ ਚੱਲਾਂਗੇ ਫਿਰ ਆਪਾਂ ਦੁਬਾਰੇ ਜੇ ਕੋਈ ਲੋੜ ਪਈ। ਚੰਗਾ ਜੀ। ਚੰਗਾ ਜੀ ਸਰਪੰਚ ਸਾਹਿਬ।
ਠੀਕ ਹੈ ਜੀ।
ਆਹ ਹੁੰਦਾ ਜੱਗਾ ਵਿੱਚ ਪੱਕਾ ਦਾਰੂ ਪਾਈ ਹੋਈ ਇੱਥੇ। ਬਾਈ ਸਤਿ ਸ੍ਰੀ ਅਕਾਲ।
ਔਰ ਕੀ ਹਾਲ ਆ ਰੰਗਿਆ?
ਮੈਂ ਕਿਹਾ ਜੀ ਮੇਰਾ ਨੇ ਤੁਹਾਡੀਆਂ ਰੰਗ ਭਾਗ ਲੱਗੇ ਪਏ ਨੇਗੇ। ਤੇ ਬਾਈ ਇੱਥੇ ਕੀ ਕੀ ਕਰਦੇ ਸੀਗੇ?
ਇੱਥੇ ਤੈਨੂੰ ਪਤਾ ਹੈ ਬੈਲੀਆਂ ਦੀ ਮੇਨ ਖੁਰਾਕ ਦਾਰੂ ਹੁੰਦੀ ਐ।
ਹਾਏ ਮੈਨੂੰ ਪਤਾ ਸੀਗਾ ਬਾਈ ਵੀ ਪੱਕਾ ਬਾਈ ਨੇ ਦਾਰੂ ਪਾਈ ਹੋਊਗੀ। ਧਰਮ ਨਾਲ ਜਦੋਂ ਤੂੰ ਦਾਰੂ ਦਾ ਨਾਂ ਲਿਆ ਨਾ, ਮੇਰੇ ਤਾਂ ਕਾਲਜੇ 'ਚ ਠੰਡ ਪੈ ਗਈ। ਸੱਚ ਬਾਈ, ਮੈਂ ਨਾ ਤੇਰੇ ਨਾਲ ਬਾਹਲੀ ਜ਼ਰੂਰੀ ਗੱਲ ਕਰਨ ਆਇਆ ਗਾ।
ਦੱਸ ਰੰਗਿਆ ਫਿਰ।
ਬਾਈ, ਅੱਜ ਮੈਂ ਨਾ ਸਵੇਰੇ ਸਰਪੰਚ ਕੋਲ ਗਿਆ ਸੀਗਾ ਆਪਦੀ ਪੈਨਸ਼ਨ ਬਣਾਉਣ, ਅਤੇ ਉੱਥੇ ਗੁਰਮੁਖ ਆਇਆ ਸੀਗਾ ਅਤੇ ਉਹ ਕਹਿੰਦਾ ਵੀ ਸਰਪੰਚ ਸਾਹਿਬ, ਕਿਵੇਂ ਨਾ ਕਿਵੇਂ ਕਰਕੇ ਵੀ ਮੇਰੀ ਕੁੜੀ ਨੂੰ ਉਹਦੇ ਸਹੁਰੀ ਤੋਰੋ। ਅਤੇ ਫਿਰ ਮੈਂ ਦਿਮਾਗ ਲੜਾਇਆ, ਮੈਂ ਸਰਪੰਚ ਸਾਹਿਬ ਨੂੰ ਕਿਹਾ, ਮੈਂ ਕਿਹਾ ਜੀ ਮੈਂ ਤਾਂ ਆਪ ਤੁਹਾਡੇ ਨਾਲ ਜਾਊਂਗਾ। ਅਤੇ ਮੈਂ ਮੈਂ ਉਹ ਗੁਰਮੁਖ ਦੇ ਕੁੜੀ ਦੇ ਸਹੁਰਿਆਂ ਦੇ ਘਰੇ ਜਾ ਕੇ ਆਇਆ ਗਾ, ਅਤੇ ਉੱਥੇ ਸਰਪੰਚ ਨੇ ਵਾਹਵਾ ਸਟੈਂਡ ਜਿਹਾ ਲਿਆ ਸੀਗਾ। ਉਹ ਕਹਿੰਦਾ ਵੀ ਕਿ ਜਾਂ ਤਾਂ ਆਪਦੀ ਕੁੜੀ ਨੂੰ ਲੈ ਕੇ ਆਓ ਅਤੇ ਨਹੀਂ ਫਿਰ ਕਿ ਕੋਰਟ ਕਚਹਿਰੀਆਂ 'ਚ ਕਿ ਤੁਹਾਨੂੰ ਕਿ ਵੀ ਦਾਅਵਾ ਕਰਾਂਗੇ। ਅਤੇ ਬੁੜੀ ਡਰ ਗਈ ਸੀਗੀ।
ਉਹ ਲੱਗਦਾ ਗੁਰਮੁਖ ਦੇ ਨਾਲ ਸਰਪੰਚ ਨੂੰ ਵੀ ਭਾਜੀ ਪਾਉਣੀ ਪਊਗੀ।
ਹਾਂ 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 ਬਾਈ ਜੱਗੇ, ਮੈਨੂੰ ਲੱਗਦਾ ਹੈਗਾ ਉਹ ਵੀ ਆਪਦੀ ਖੁਰਕ ਜਿਹੀ ਕਰਵਾਊਗਾ। ਅਤੇ ਅਤੇ ਜੇ ਜੇ ਆਪਣੇ ਆਪਣੇ ਨਾਲ ਜਿਹੜਾ ਜਿਹਦੀ ਦੁਸ਼ਮਣੀ ਹੈਗੀ ਅਤੇ ਉਹਦੀ ਕੁੜੀ ਐਈਂ ਬਾਗੀ ਆਪਦੇ ਸਹੁਰੇ ਘਰੇ, ਫਿਰ ਆਪਣਾ ਤਾਂ ਜਿਉਂਦੇ ਜੀ ਮਰਨਾ ਹੋ ਗਿਆ।
ਰੰਗਿਆ, ਅੰਦਰਲੀ ਗੱਲ ਦੀ ਸਾਰੀ ਬਿੜਕ ਰੱਖੀ, ਜਦੋਂ ਵੀ ਪਤਾ ਲੱਗਿਆ ਨਾ ਤੇ ਮੈਨੂੰ ਸਾਰੀ ਗੱਲ ਕੰਨੀ ਪਾ ਕੇ ਜਾਈ।
ਬਾਈ ਮੈਂ ਮੈਂ ਉਹੀ ਗੱਲ ਕਹਿਣਾ ਹੈਗਾ ਵੀ ਉਹ ਬੁੜੀ ਦਾ ਇੱਕ ਵਾਰੀ ਤਾਂ ਪਾਣੀ ਨਿਕਲ ਗਿਆ ਸੀਗਾ ਜਦੋਂ ਸਰਪੰਚ ਨੇ ਕਿਹਾ ਵੀ ਆਪਾਂ ਦਾਅਵਾ ਕਰਾਂਗੇ। ਅਤੇ ਮੈਂ ਐਂ ਕਹਿਣਾ ਹੈਗਾ ਵੀ ਉਹ ਕਿਤੇ ਡਰਦੇ ਇਹਦੀ ਗੁਰਮੁਖ ਦੀ ਕੁੜੀ ਨੂੰ ਲੈ ਨਾ ਜਾਣ। ਅਤੇ ਮੈਂ ਕਹਿਣਾ ਗਾ ਆਪਾਂ ਕੱਢੋ ਜੀ ਜੀਪ ਅਤੇ ਆਪਾਂ ਚੱਲ ਕੇ ਆਈਏ।
ਚੱਲ ਰੰਗਿਆ, ਹੁਣੇ ਹੀ ਚੱਲਦੇ ਆਂ।
ਆ ਜਾਓ। ਹਾਂ ਹਾਂ ਚਲੋ ਬਾਈ, ਹੁਣ ਬਣ ਗਈ ਗੱਲ।
ਮੈਨੂੰ ਤਾਂ ਐਂ ਸੀ ਵੀ ਉਹਦੇ ਸਹੁਰੇ ਨਾਲ ਹੀ ਆ ਗਏ ਹੋਣਗੇ, ਪਰ ਕਿੱਥੇ ਐਡੇ ਚੰਦਰੇ। ਸਰਪੰਚ ਸਾਹਿਬ ਦੀ ਗੱਲ ਵੀ ਨਹੀਂ ਮੰਨੀ। ਨਾਲੇ ਬੁੜੀ ਤਾਂ ਇੰਨੀ ਚੱਕਵੀਂ ਆ, ਗੱਲਾਂ ਹੀ ਛੱਡ ਦੇ। ਚਲੋ ਸਰਪੰਚ ਸਾਹਿਬ ਨੇ ਆਖਿਆ ਤਾਂ ਹੈ ਵੀ ਛੇਕੜ ਨਹੀਂ ਫਿਰ ਪੁਲਿਸ ਦਾ ਸਹਾਰਾ ਲਾਵਾਂਗੇ, ਕੋਈ ਨਾ ਕੋਈ ਗੱਲ ਰਾਹ ਤਾਂ ਪਊ। ਪਰ ਹੁਣ ਜਾ ਕੇ ਮੈਂ ਵੀਰਾਂ ਨੂੰ ਕੀ ਦੱਸੂਗਾ ਵੀ ਗੱਲ ਤਾਂ ਐ ਹੋ ਗਈ। ਚੱਲ ਟਾਲਾ ਮਟਾਲਾ ਜਿਹਾ ਕਰ ਦਾਂਗੇ, ਥੋੜ੍ਹੀ ਬਹੁਤੀ ਦੱਸ ਦਾਂਗੇ। ਘਰ ਕਿਹੜਾ ਨੇੜੇ ਆ, ਸਰਪੰਚ ਦਾ ਘਰ ਵੀ ਬੜੀ ਦੂਰ ਆ। ਉਹ ਵੀਰਾਂ ਪੁੱਤ, ਪਾਣੀ ਲੈ ਕੇ ਆ।
ਲਿਆਉਣੀ ਆ ਬਾਪੂ ਜੀ।
ਦਮ ਚੜ ਗਿਆ।
ਆ ਲਓ ਬਾਪੂ ਜੀ ਪਾਣੀ। ਕੀ ਕਹਿੰਦਾ ਬਾਈ ਸਰਪੰਚ?
ਤੇਰੀ ਸੱਸ ਪੁੱਤ ਬਾਹਲੀ ਚੰਦਰੀ ਐ, ਮੰਨੀ ਨਹੀਂ, ਸਰਪੰਚ ਨੂੰ ਵੀ ਸੌ ਸੌ ਕੁਛ ਬੋਲੀ ਐ। ਕੋਈ ਨਹੀਂ ਪੁੱਤ, ਸਰਪੰਚ ਸਾਹਿਬ ਨੇ ਕਿਹਾ ਆਪਾਂ ਪੁਲਿਸ ਦਾ ਸਹਾਰਾ ਲਵਾਂਗੇ ਕੋਈ।
ਬਾਪੂ ਜੀ, ਮੇਰੀ ਸੱਸ ਹੋਰਾਂ ਚ ਕੋਈ ਆਇਆ ਸੀ ਬਾਈ ਸਰਪੰਚ ਕੋਲੇ?
ਨਾ ਪੁੱਤ, ਉਹ ਐਡੇ ਚੰਦਰੇ, ਉਹ ਇੱਥੇ ਕਿੱਥੇ ਆਉਂਦੇ ਨਾ, ਸਰਪੰਚ ਸਾਹਿਬ ਗਿਆ ਸੀ ਉਹਨਾਂ ਦੇ ਪਿੰਡ।
ਪਤਾ ਨਹੀਂ ਬਾਪੂ ਜੀ ਕਿਹੋ ਜਿਹੀ ਆ ਉਹ। ਨਹੀਂ ਬੁੜੀਆਂ ਸੌ ਗੱਲ ਟਕਿਆਉਂਦੀਆਂ ਹੁੰਦੀਆਂ ਨੇ, ਉਹ ਤਾਂ ਆਪ ਹੀ ਨਹੀਂ ਘਰ ਵਸਣ ਦਿੰਦੀ ਆਪਦੇ ਪੁੱਤ ਦਾ। ਕਦੋਂ ਦੀ ਆਈ ਆਂ ਦੇਖ ਲੈ, ਕਦੇ ਮਗਰ ਨਹੀਂ ਕੀਤਾ। ਚੱਲ ਮੇਰਾ ਤਾਂ ਛੱਡੋ ਵੀ ਉਹ ਜਵਾਖੜੀ ਤਾਂ ਤੁਹਾਡੀ ਅੰਸ਼ ਆ, ਤੁਹਾਡਾ ਖੂਨ ਆ।
ਕਿੱਥੋਂ ਪੁੱਤ, ਕਿੱਥੋਂ ਪਛਾਣਦੇ ਨੇ ਉਹ, ਐਡੇ ਮਾੜੇ ਰਿਸ਼ਤੇਦਾਰਾਂ ਨਾਲ ਵਾਹ ਪੈ ਗਿਆ, ਗੱਲਾਂ ਹੀ ਛੱਡ ਦੇ, ਸਾਰੀ ਉਮਰ ਦਾ ਪਛਤਾਵਾ ਹੋ ਗਿਆ ਪੁੱਤ, ਕੀ ਕਰੀਏ।
ਚੱਲ ਬਾਪੂ ਜੀ ਕੋਈ ਨਹੀਂ,
ਐਡੀ ਕੁ ਜਵਾਕੜੀ ਐ, ਲੋਕ ਨਾ ਬਗਾਨੇ ਜਵਾਕਾਂ ਨੂੰ ਵੀ ਇੰਨਾ ਪਿਆਰ ਕਰਦੇ ਨੇ, ਆਪਦੀ ਜਵਾਕ ਤੇ ਵੀ ਨਹੀਂ ਆਇਆ ਉਹਨਾਂ ਨੂੰ ਭੋਰਾ।
ਜੇ ਬਾਪੂ ਜੀ ਇਹੋ ਜਿਹੇ ਹੁੰਦੇ ਤਾਂ ਮੈਂ ਇੱਥੇ ਕਾਹਨੂੰ ਬਹਿੰਦੀ, ਘਰੋਂ ਮੈਨੂੰ ਕਾਹਨੂੰ ਪੈਰ ਪੱਟਣ ਦਿੰਦੇ।
ਚੱਲ
ਦੇਖ ਲੈ, ਇੱਕ ਇੱਕ ਚੀਜ਼ ਉਹਨੇ ਮੇਰੀ ਆਪ ਧਰੀ ਆ ਟੈਂਪੂ 'ਚ।
ਕੋਈ ਨਾ ਪੁੱਤ, ਫਿਕਰ ਨਾ ਕਰ, ਰੱਬ ਦੇਖਦਾ, ਉਹਦੇ ਘਰੇ ਦੇਰ ਹੈ ਅੰਧੇਰ ਨਹੀਂ ਪੁੱਤ। ਲੱਗਦਾ ਸਰਪੰਚ ਸਾਹਿਬ ਕੋਈ ਆਪਣੀ ਗੱਲ ਬਿੱਲੇ ਲਾ ਦੇਣਗੇ, ਲੱਗਦਾ ਮੈਨੂੰ ਭਰੋਸਾ ਹੈ ਸਰਪੰਚ ਸਾਹਿਬ ਤੇ, ਚੰਗਾ ਵਿਚਾਰਾ।
ਫਿਰ ਬਾਪੂ ਜੀ ਕੀ ਬਣੂਗਾ?
ਪੁੱਤ ਕਰਦੇ ਹਾਂ, ਤੂੰ ਹੌਸਲਾ ਰੱਖ ਮੇਰੀ ਧੀ, ਕਰਦੇ ਹਾਂ ਪੁੱਤ। ਦੁਬਾਰੇ ਮੈਂ ਸਰਪੰਚ ਸਾਹਿਬ ਕੋਲ ਜਾ ਕੇ ਆਊਂ ਵੀ ਆਪਾਂ ਕਿਹੜਾ ਪੰਚਾਇਤ ਲੈ ਚੱਲਦੇ ਹਾਂ, ਨਹੀਂ ਫਿਰ ਪੁਲਿਸ ਲੈ ਚੱਲਾਂਗੇ, ਹੋਰ ਕੀ ਕਰਾਂਗੇ ਪੁੱਤ, ਕੋਈ ਮਰਦ ਦਾ ਕੁਛ ਕਰਾਂਗੇ ਹੀ। ਕੋਈ ਨਾ, ਤੂੰ ਫਿਕਰ ਨਾ ਕਰ।
ਚਲ ਠੀਕ ਆ ਬਾਪੂ ਜੀ।
ਬਾਈ ਜੱਗੇ, ਤੁਸੀਂ ਕਰੋ ਗੱਲ, ਮੈਂ ਇੱਥੇ ਖੜਾ।
ਠੀਕ ਹੈ ਜੈਲਿਆ, ਕੋਈ ਗੱਲ ਨਹੀਂ। ਆ ਰੰਗੇ।
ਚੱਲ ਚੱਲ ਬਾਈ ਚੱਲ।
ਰੰਗਿਆ ਘਰੇ ਕੋਈ ਦਿਸਦਾ ਹੀ ਨਹੀਂ।
ਮੈਂ ਬਾਜ ਮਾਰਦਾ ਜੀ। ਤਾਈ, ਤਾਈ, ਸ- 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 ਸਤਿ ਸ੍ਰੀ ਅਕਾਲ।
ਹਾਏ ਨੀ ਤਾਰੋ, ਤੇਰਾ ਬਹਿ ਜੇ ਬੇੜਾ ਕੰਜਰ ਗਏ। ਨਹੀਂ ਹੁਣ ਤੂੰ ਬੈਲੀ ਵੀ ਭੇਜਣ ਲੱਗੀ ਮੈਨੂੰ ਤੇ ਮੇਰੇ ਪੁੱਤ ਨੂੰ ਮਰਵਾਉਣ ਵਾਸਤੇ। ਹਾਏ ਓ ਰੱਬਾ,
ਉਹ, ਅਮ, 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 ਇਹ- ਇੱਕ ਮਿੰਟ ਬਾਈ, ਇੱਕ ਮਿੰਟ। ਅਮ, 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 ਤਾਈ, ਤਾਈ, ਤੂੰ ਡਰਨਾ, ਇਹ ਇਹ ਮੇਰਾ ਈ- ਯਾਰ ਹੈ ਜੱਗਾ ਬੈਲੀ, ਇਹਨੇ ਬਹੁਤ ਗਾਟੇ ਲਾਏ ਨੇਗੇ। ਆ ਜਾ, ਤੇਰੀ ਗੱਲ ਕਰਾਉਣਾ, ਆ ਜਾ, ਆ ਜਾ, ਆ ਜਾ।
ਹੁਣ ਆਇਆ ਕਿਵੇਂ ਐ?
ਉਹ ਤੂੰ ਆ ਜਾ, ਆ ਜਾ।
ਸਤਿ ਸ੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਪੁੱਤ।
ਇਹ ਟਾਂਡੀਆਂ ਤੋਂ ਹੈ, ਜਿੱਥੇ ਤੁਹਾਡਾ ਮੁੰਡਾ ਵਿਆਹਿਆ
ਅੱਛਾ ਅੱਛਾ, ਟਾਂਡੀਆਂ ਤੋਂ ਐ। ਹਾਂ ਹਾਂ ਪੁੱਤ, ਅਮ, ਗੱਲ ਜੀ ਤਾਂ ਚੱਲੀ ਜਾਂਦੀ ਹੈ ਸਾਡੀ, ਸਰਪੰਚ ਵੀ ਆਇਆ ਸੀ ਤੇ ਹੁਣ ਦੇਖਦੇ ਆ ਬਸ। ਉਹ ਕਹਿੰਦੇ ਸੀ ਭਾਈ ਕੁੜੀ ਵਸਾਓ, ਤੇ ਕਰਦੇ ਆ ਕੀ ਪਤਾ ਇੱਕ ਦੋ ਦਿਨਾਂ 'ਚ ਸਾਡੀ ਗੱਲ ਬਣ ਜੇ, ਕੁੜੀ ਨੂੰ ਲਈ ਆਈਏ ਅਸੀਂ।
ਮਾਤਾ, ਮੈਂ ਕੁੜੀ ਨੂੰ ਵਸਾਉਣ ਦੇ ਪੱਖ 'ਚ ਨਹੀਂ ਆਇਆ, ਕੁੜੀ ਨੂੰ ਨਾ ਲਿਆਉਣ ਦੇ ਪੱਖ 'ਚ ਆਇਆ।
ਨਾ ਲਿਆਉਣ ਦੇ ਪੱਖ 'ਚ ਇਹ ਕੀ ਗੱਲ ਹੈ?
ਰੰਗੇ, ਸਮਝਾ ਗੱਲ ਮਾੜੀ ਜੀ ਮਾਤਾ ਨੂੰ।
ਹੈ। ਤਾਈ, ਇਹ ਇਹ ਟਾਂਡੀਆਂ ਤੋਂ ਹੈਗਾ ਹੈਂ, ਹਾਂ, ਜੱਗਾ ਬੈਲੀ ਹੈ।
ਹਾਂ ਪੁੱਤ। ਅੱਛਾ ਅੱਛਾ ਅੱਛਾ
ਹਾਂ, ਇਹ ਮੇਰੀ ਮੁੱਛ ਦਾ ਵਾਲ, ਨਹੀਂ ਨਹੀਂ, ਮੈਂ ਇਹਦੀ ਮੁੱਛ ਦਾ ਵਾਲ ਹੈਗਾ ਹੈਂ। ਤੇ ਇਹ- ਇਹ- ਇਹਦੇ ਇਹਦੇ ਪਿਓ ਨੇ ਵੀ ਦੋ ਤਿੰਨ ਕਤਲ ਕੀਤੇ ਨੇਗੇ, ਠੀਕ ਹੈ।
ਅੱਛਾ ਅੱਛਾ।
ਤੇ ਇਹਦੇ ਪਿਓ ਦੇ ਖਿਲਾਫ ਗੁਰਮੁਖਾ ਜਿਹੜਾ ਤੁਹਾਡੀ ਅ, ਮੁੰਡੇ ਦਾ, ਹਾਂ ਹਾਂ ਹਾਂ, ਸਹੁਰਾ ਮੁੰਡੇ ਦਾ, ਉਹਨੇ ਗਵਾਹੀ ਦਿੱਤੀ ਤੇ ਉਹ ਗਵਾਹੀ ਦੇ ਕਾਰਨ ਬਾਈ ਜੱਗੇ ਦੇ ਭੋਲੇ ਭਾਲੇ ਪਿਓ ਨੂੰ ਸਜ਼ਾ ਹੋ ਗਈ।
ਮੇਰਾ ਕੁੜਮਾ,
ਹੁਣ ਉਹ ਜੇਲ੍ਹ 'ਚ ਹੈਗਾ। ਤੇ ਬਾਈ ਨੇ ਬਾਈ ਨੇ ਹੁਣ ਇਹ ਫੈਸਲਾ ਕੀਤਾ ਹੈਗਾ ਵੀ ਗੁਰਮੁਖੇ ਦੀ ਕੁੜੀ ਨੂੰ ਆਪਾਂ ਉ- ਉੱਥੇ ਹੀ ਰੱਖਣਾ ਹੈਗਾ, ਇਸ ਘਰੇ ਨਹੀਂ ਲ- ਲੈ ਕੇ ਆਉਣਾ। ਤੁਹਾਡੇ 'ਤੇ ਜੇ ਕੋਈ ਦਿੱਕਤ ਆਈ, ਮੁਸੀਬਤ ਆਊਗੀ, ਤੁਸੀਂ ਸਾਨੂੰ ਦੱਸ ਦਿਓ, ਮੈਂ ਵੀ ਤੁਹਾਡੇ ਨਾਲ ਹੈਗਾ।
ਉਹ ਤਾਂ ਗੱਲ ਠੀਕ ਹੈ ਨਾ, ਤੂੰ ਸਰਪੰਚ ਦੇ ਨਾਲ ਵੀ ਆਇਆ ਸੀ।
ਉਹ ਤਾਈ, ਮੈਂ ਤੈਨੂੰ ਦੱਸ ਕੇ ਤਾਂ ਗਿਆ ਸੀਗਾ ਵੀ ਮੈਂ ਉਹਦੇ ਤਾਂ ਨਾਲ ਆਇਆ ਸੀਗਾ, ਅ- ਅੰਦਰੋਂ ਤਾਂ ਅੰਦਰੋਂ ਤਾਂ ਮੈਂ ਬਾਈ ਜੱਗੇ ਦੇ ਨਾਲ ਹੈਗਾ।
ਅੱਛਾ ਚੱਲ ਬੈਠੋ ਫਿਰ, ਮੈਂ ਮੰਜਾ ਡਾਉਣੀ ਆ, ਚਾਹ ਚੂ ਬਣਾਉਣੀ ਆ।
ਹਾਂ ਹਾਂ ਬਾਈ, ਆਪਾਂ ਆਪਾਂ ਕੋਕੇ ਲਾ ਕੇ ਜਾਵਾਂਗੇ।
ਦੇਖੀ ਪੁੱਤ, ਵੱਜੇ ਨਾ। ਲੈ ਬਹਿ ਜਾ, ਬੈਠੋ, ਬਹਿ ਜਾ, ਬਹਿ ਜਾ, ਬਹਿ ਜਾ ਪੁੱਤ, ਬਹਿ ਜਾ।
ਬੈਠ ਬਾਈ, ਬੈਠ ਬੈਠ।
ਮੈਂ ਚਾਹ ਕਰਾਂ ਥੋੜੀ ਜੀ। ਵੇ ਤੁਸੀਂ ਤਾਂ ਮੈਨੂੰ ਡਰਾ ਹੀ ਦਿੱਤਾ, ਮੇਰੇ ਤਾਂ ਕਾਲਜਾ ਕੱਢਤਾ। ਮੈਂ ਆਖਿਆ ਲੈ ਵੀ ਆ ਗੰਡਾਸਾ ਲੈ ਕੇ ਸਾਨੂੰ ਮਾਰਨ ਆ ਗਏ, ਮੈਂ ਨਹੀਂ ਹੁਣ ਬਚਦੀ। ਉਹ ਤਾਰੋ ਬੈਲਣ ਦਾ ਬੇੜਾ ਬੈਠਾ ਵੀ ਉਹਨੇ ਭੇਜਤੇ, ਹੁਣ ਲਗਾੜੇ ਭੇਜਤੇ। ਮੇਰੇ ਤਾਂ ਪੁੱਤ ਕਾਲਜਾ ਨਿਕਲ ਗਿਆ ਜਦੋਂ ਤੂੰ ਗੱਲ ਦੱਸੀ ਸਾਰੀ, ਫਿਰ ਮੇਰੇ ਸਾਹ 'ਚ ਸਾਹ ਪਈ।
ਮਾਤਾ, ਤਾਰੋ ਤੂਰੋ ਤੋਂ ਨਹੀਂ ਡਰਨਾ, ਅਸੀਂ ਤੁਹਾਡੇ ਨਾਲ ਐ ਤੇ ਨਾਲ ਹੀ ਖੜਾਂਗੇ।
ਠੀਕ ਹੈ ਪੁੱਤ। ਪਹਿਲਾਂ ਸਰਪੰਚ ਆਇਆ ਸੀ ਨਾ, ਇਹ ਨਾਲ ਆਇਆ ਸੀ ਉਦੋਂ, ਉਹ ਵੀ ਵਾਹਵਾ ਕੁਛ ਕਹਿ ਕੇ ਗਿਆ ਵੀ ਤੁਸੀਂ ਕੁੜੀ ਨੂੰ ਵਸਾਓ, ਅਸੀਂ ਕੋਰਟ 'ਚ ਐਂ ਕਰ ਦਾਂਗੇ, ਫਲਾਨਾ ਕਰ ਦਾਂਗੇ। ਤਾਂ ਕਰਕੇ ਮੈਨੂੰ ਤਾਂ ਡਰ ਲੱਗਦਾ।
ਉਹ ਜੱਗੇ ਬਾਈ, ਉਹਦੀਆਂ ਤਾਂ ਕਾਨੂੰਨੀ ਕਿਤਾਬਾਂ ਵਾਲੀਆਂ ਗੱਲਾਂ ਸੀਗੀਆਂ, ਇਹ ਗੱਲਾਂ ਤਾਂ ਬਾਹਲਾ ਚਿਰ ਕੇਸ ਉਲਝਦੇ ਹੁੰਦੇ ਨੇ। ਤੇ ਤਾਈ ਤੂੰ ਵੀ ਨਾ ਡਰੀ, ਇਹ ਧਮਕੀਆਂ ਧਮਕੀਆਂ ਤਾਂ ਦੇਣਗੇ, ਠੀਕ ਹੈ। ਇਹ ਜਿਹੜੇ ਪੜ੍ਹੇ ਲਿਖੇ ਹੁੰਦੇ ਨੇ, ਇਹ ਬਾਹਲੇ ਕਾਇਦੇ ਕਾਨੂੰਨਾਂ ਦੇ ਚੱਕਰਾਂ 'ਚ ਪੈਂਦੇ ਹੈਗੇ, ਤੇ ਜਿਹੜਾ ਸਾਡਾ ਯਾਰ ਹੈ ਇਹ ਤਾਂ ਸਿੱਧਾ ਆਹ ਦੇਖੀ, ਹਾਂ ਇਹ ਹਾਂ ਹਾਂ ਇਹ ਇਹਦੇ ਨਾਲ ਕੰਮ ਕਰਦਾ ਹੈਗਾ।
ਅੱਛਾ, ਪਰੇ ਰੱਖ ਪੁੱਤ, ਡਰ ਜਾ ਲੱਗਦਾ। ਹਾਂ, ਅੱਛਾ
ਮਾਤਾ, ਸਰਪੰਚ ਸਰਪੰਚ ਸਾਡੇ ਮੂਹਰੇ ਨਹੀਂ ਗੱਲ ਕਰਦੇ, ਅਸੀਂ ਤਾਂ ਸਿੱਧਾ ਗੱਟ ਹੀ ਲਾਉਨੇ ਆ ਬੰਦੇ ਦਾ।
ਅੱਛਾ ਪੁੱਤ,
ਹਾਂ
ਠੀਕ ਹੈ। ਲੈ ਫਿਰ ਹੁਣ ਮੈਂ ਕਿਉਂ ਡਰੂੰਗੀ ਜਦੋਂ ਮੇਰੇ ਪੁੱਤ ਮੇਰੇ ਨਾਲ ਹੈ, ਬੈਲੀ ਪੁੱਤ ਹਨਾ ਵੀ।
ਹਾਂ ਹਾਂ ਹਾਂ
ਹਾਂ, ਨਾ ਨਾ ਪੁੱਤ ਹੁਣ।
ਤੇ ਗੁਰਮੁਖੇ ਦੀ ਵੀ ਧੌਣ ਚੋਂ ਕਿੜ ਕੱਢਣੀ ਆ ਉਹ। ਤੇ ਬਾਕੀ ਰੰਗੇ ਨੇ ਮੈਨੂੰ ਸਾਰੀ ਗੱਲ ਸਮਝਾਈ ਐ।
ਹਾਂ ਬਸ,
ਬਾਕੀ ਰੰਗੇ, ਤੂੰ ਗੱਲ ਸਾਂਭ ਸਾਰੀ।
ਕੋਈ ਗੱਲ ਹੀ ਨਹੀਂ। ਉਹ ਤਾਂ ਤਾਈ ਐਂ ਸੀਗਾ ਵੀ ਜਦੋਂ ਮੈਂ ਸਰਪੰਚ ਕੋਲੇ ਆਇਆ ਸੀਗਾ ਨਾਲ, ਉਦੋਂ ਮੈਨੂੰ ਸਾਰੀ ਗੱਲ ਦੀ ਬਿੜਕ ਆ ਗਈ ਸੀਗੀ, ਠੀਕ ਹੈ।
ਹਾਂ ਹਾਂ ਹਾਂ, ਅੱਛਾ,
ਅਤੇ ਇੱਕ ਉਹ ਤਾਰੋ ਹੈ ਜਿਹੜੀ, ਉਹ ਬਾਹਲਾ ਜ਼ੋਰ ਲਾਈ ਜਾਂਦੀ ਹੈਗੀ।
ਹਾਂ ਹਾਂ,
ਉਹ ਬਾਈ ਉਹ ਨਾ ਊਈਂ ਜਨਾਨੀ ਜਿਹੀ ਲੱਗਦੀ ਹੈ ਦੇਖਣ ਨੂੰ, ਅਤੇ ਉਹਦੇ ਕੋਲੇ ਮੈਂ ਸੁਣਿਆ ਗਾ ਵੀ ਪਿਸਤੌਲ ਵੀ ਹੈਗਾ ਗਾ।
ਅੱਛਾ।
ਹਾਂ, ਉਹਨੇ ਇੱਕ ਕਤਲ ਵੀ ਕੀਤਾ ਗਾ। ਹਾਂ ਹਾਂ, ਉਹ ਹਾਂ ਹੈ ਹੈ ਤਾਂ ਉਹ ਖਰਾਬ ਹੈਗੀ, ਪਰ ਐਂ ਵੀ ਜੱਗੇ ਵੈਲੀ ਦੇ ਹੁੰਦਿਆਂ ਹੈਂ।
ਤਾਰੋ ਨੇ ਵੇ
ਮਾਤਾ, ਕਿਸੇ ਗੱਲ ਦਾ ਫਿਕਰ ਨਾ ਕਰਿਓ, ਪਿਸਤੌਲੜੀਆਂ ਪਸਤੌਲੜੀਆਂ ਇੱਥੇ ਸਾਡੇ ਮੂਹਰੇ ਨਹੀਂ ਚੱਲਦੀਆਂ।
ਵੇ ਪੁੱਤ
ਹਾਂ
ਵੇ, ਮੈਨੂੰ ਤਾਂ ਬਲਾ ਹੀ ਡਰ ਲੱਗਦਾ। ਮੈਂ ਤਾਂ ਜਦੋਂ ਉਹ ਆ ਕੇ ਇੱਥੇ ਖੜ ਜਾਂਦੇ ਆ ਸਾਡੇ ਬਾਹਰ 'ਚ, ਮੈਂ ਤਾਂ ਥਰ ਥਰ ਕੰਬਣ ਲੱਗ ਜਾਂਦੀ ਹਾਂ। ਡਰ ਤਾਂ ਬਲਾ ਹੀ ਲੱਗਦਾ, ਪਰ ਮੂੰਹ ਭਜਾ ਨਹੀਂ ਉਹਨੂੰ ਗਾਲਾਂ ਦੇ ਕੇ।
ਤਾਈ ਤੂੰ ਫਿਕਰ ਨਾ ਕਰ, ਹੈਂ ਤਾਰੋ ਦੀ ਗੋਲੀ ਆ ਆ ਜੱਟ ਦੀ ਪਹਾੜ ਜਿੱਡੀ ਹਿੱਕ ਨੂੰ ਪਾਰ ਨਹੀਂ ਕਰ ਸਕਦੀ।
ਹਾਂ
ਹੈਂ ਕਿਉਂ ਬਈ, ਕਿਉਂ ਬਈ ਜੱਗੇ?
ਠੀਕ ਹੈ ਫੇਰ, ਠੀਕ ਹੈ। ਹਾਂ
ਹੈਂ
ਕਿਉਂ ਰੰਗਿਆ, ਇਹੋ ਜਿਹੇ ਮਸਲੇ ਲਿਹਾਜ਼ਾਂ ਨਾਲ ਨਹੀਂ ਨਿਬੜਦੇ ਹੁੰਦੇ।
ਨਾ ਨਾ, ਇੱਥੇ ਇੱਥੇ ਗੱਲ ਮੁੱਕਦੀ ਹੈ ਇੱਥੇ।
ਫਿਰ ਇੱਥੇ ਗੱਲ ਮੁੱਕਦੀ ਹੈ।
ਹਾਂ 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 ਹਾਂ, ਠੀਕ ਹੈ, ਬਸ ਠੀਕ ਹੈ ਫਿਰ ਤਾਂ।
ਹਾਂ ਤਾਈ ਤੂੰ ਤੂੰ ਫਿਕਰ ਨਾ ਕਰੀ, ਤੇ ਤੂੰ ਤੁਸੀਂ ਬਸ ਉਹ ਕੁੜੀ ਨੂੰ, ਗੁਰਮੁਖੇ ਦੀ ਕੁੜੀ ਨੂੰ, ਵੀਰਾਂ ਨੂੰ ਲੈ ਕੇ ਨਹੀਂ ਆਉਣਾ।
ਹਾਂ
ਹਾਂ ਹਾਂ ਹਾਂ
ਲੈ ਹੁਣ ਤਾਂ ਮੈਂ ਦੇਲੀ ਨਹੀਂ ਚੜਨ ਦਿੰਦੀ, ਮੈਂ ਨਹੀਂ ਲਿਆਉਂਦੀ ਲੂੰਦੀ। ਉਹ ਤਾਂ ਮੈਂ ਜਾਣ ਕੇ ਉਹੀ ਕਹਤਾ ਸਰਪੰਚ ਮੂਹਰੇ। ਹੁਣ ਜਦੋਂ ਤੁਸੀਂ ਹੋ ਮੇਰੇ ਨਾਲ, ਫਿਰ ਮੈਂ ਉਹ ਤੋਂ ਕੀ ਕਾਢਾ ਕਢਾਉਣਾ, ਮੈਂ ਕੀ ਕਰਾਉਣਾ?
ਹਾਂ, ਅੱਧੀ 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 ਰਾਤ ਨੂੰ ਫੋਨ ਕਰਦੀ ਭਾਵੇਂ।
ਬਸ ਠੀਕ ਹੈ, ਠੀਕ ਹੈ, ਠੀਕ ਹੈ,
ਹਾਂ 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 ਹਾਂ
ਠੀਕ ਹੈ ਰੰਗੇ?
ਠੀਕ ਹੈ। ਲੈ ਪੁੱਤ ਚਾਹ ਬਣਾਉਣੀ ਆ, ਚਾਹ ਪੀ ਕੇ ਜਾ, ਠੰਡਾ ਮੰਗਾ ਲੈਣੀ ਆ।
ਚਾਹ ਚੂ ਮਾਤਾ ਬੈਲੀ ਨਹੀਂ ਪੀਂਦੇ ਹੁੰਦੇ, ਬਾਕੀ ਰੰਗਾ ਹੈਗਾ ਮੇਰੇ ਨਾਲ, ਅਸੀਂ ਆਪੇ ਮਹਿਫਲ ਸਜਾਵਾਂਗੇ।
ਉਹ ਠੰਡਾ ਮੰਗਾ ਲੈਣੀ ਆ, ਠੰਡਾ।
ਤਾਈ ਤੂੰ ਤੂੰ ਜਮਾਂ
ਵੇ ਆਹ ਤਾਂ ਕੰਮ ਤੂੰ ਵਧੀਆ ਕੀਤਾ।
ਹੋਰ ਤਾਈ, ਤੂੰ ਉਹਦੇ ਤੋਂ ਮੈਨੂੰ ਲ- ਲੰਗੜਾ ਲੰਗੜਾ ਕਹਿੰਦੀ ਸੀਗੀ।
ਹਾਂ। ਬੇ ਮੈਂ ਤਾਂ ਤੈਨੂੰ ਊਂ ਹੀ ਸੜੇ ਜਿਹੇ ਨੂੰ ਦੇਖ ਕੇ ਮੈਂ ਆਖਿਆ ਕਿਤੇ ਊਂ ਹੀ ਤੁਰਿਆ ਫਿਰਦਾ ਬਗਾਰੀ ਜਾਂ ਨਾਲ।
ਨਾ ਨਾ, ਉਹਦੇ ਤਾਂ ਮੈਨੂੰ ਵੀ ਐਂ ਲੱਗਦਾ ਸੀ ਤਾਈ ਮੈਂ ਤੇਰੇ ਮੂੰਹ ਤੇ ਮਾਰਾਂ ਖਿੱਚ ਕੇ।
ਹਾਂ ਹਾਂ, ਅੱਛਾ।
ਹਾਂ।
ਤੇ ਨਹੀਂ ਫਿਰ ਮੈਂ ਤਾਂ ਹੁਣ ਕਹਿਣਾ ਹੀ ਸੀ ਜਦੋਂ ਤੂੰ ਉੱਪਰ ਆ ਜਾ ਆ ਗਿਆ, ਫਿਰ ਹੁਣ ਬ- ਤਾਂ ਡਰ ਗਈ ਸੀ ਮੈਂ। ਮੈਂ ਕਿਹਾ ਨਾਲੇ ਤੂੰ ਸਰਪੰਚ ਨਾਲ ਆ ਗਿਆ, ਨਾਲੇ ਤੂੰ ਇਹਦੇ ਨਾਲ ਏਡਾ ਵੱਡਾ ਗੰਡਾਸਾ ਚੱਕੀ, ਮੈਂ ਕਿਹਾ ਕਿਤੇ ਮੈਨੂੰ ਮਰਵਾਉਣ ਨਾ ਆ ਗਿਆ ਹੋਵੇ।
ਉਹ ਨਹੀਂ ਨਹੀਂ ਤਾਈ, ਤੂੰ ਮ, ਫਿਕਰ ਨਾ ਕਰ, ਅਸੀਂ ਤਾਂ ਅੰਦਰੋਂ ਤਾਂ ਮ, ਤੇਰੇ ਨਾਲ ਹੈਗੇ ਤੇ ਮ, ਬਾਹਰੋਂ ਉਤੋਂ ਤੁਸੀਂ ਸ- ਸ- ਸਰਪੰਚ ਤੇ ਤਾਏ ਮ, ਗੁਰਮੁਖ ਦੇ ਨਾਲ ਹੈਗੇ।
ਹਾਂ। ਅੱਛਾ, ਠੀਕ ਹੈ। ਚੰਗਾ ਚੰਗਾ, ਠੀਕ ਹੈ ਠੀਕ ਹੈ, ਸਤਿ ਸ੍ਰੀ ਅਕਾਲ।
ਚੰਗਾ ਤਾਈ, ਸਤਿ ਸ੍ਰੀ ਅਕਾਲ।
ਵੀ ਠੰਡਾ ਤਾਂ ਪੀ ਜਾਂਦਾ ਥੋੜਾ ਜਿਹਾ।
ਨਾ ਨਾ, ਬਸ ਤਾਈ।
ਚੱਲ ਚੰਗਾ, ਹਾਂ ਚੱਲ ਠੀਕ ਹੈ, ਚੰਗਾ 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 ਚੰਗਾ।
ਹਾਂ, ਅਸੀਂ ਤਾਂ ਹੁਣ ਗਰਮ ਹੋਏ ਫਿਰਦੇ ਆਂਗੇ, ਪਤਾ ਨਹੀਂ ਕੀ ਕੁਛ ਕਰ ਦਿਆਂਗੇ।
ਨਹੀਂ ਚੱਲ ਆਹ ਤਾਂ ਬਾਹਲੀ ਸੋਹਣੀ ਗੱਲ ਹੋਈ, ਲੰਗੜਿਆ ਜਿਹਾ ਕੰਮ ਆ ਗਿਆ ਹੈ। ਨਾਲੇ ਜਿਹੜਾ ਮੈਂ ਕਹਿੰਦੀ ਸੀ ਲੰਗੜਦੀ ਨੇ ਇਹ ਕੀ ਕਰੂਗਾ ਸੜਿਆ ਜਾ, ਇਹਨੇ ਤਾਂ ਵਧੀਆ ਕਰਤਾ, ਉਹਨੂੰ ਲਿਆਇਆ ਬੈਲੀ ਨੂੰ, ਜੱਗੇ ਬੈਲੀ ਨੂੰ। ਲੈ ਹੁਣ ਮੈਂ ਕਿਤੋਂ ਡਰਦੀ ਆਂ, ਹੁਣ ਤਾਂ ਆਪਣੀਆਂ ਬੱਲੇ ਬੱਲੇ ਐ, ਹੁਣ ਕਿਸੇ ਸਾਲੇ ਤੋਂ ਡਰਦੀ ਨਹੀਂ। ਆਉਣ ਦੇ ਮੇਰੇ ਜੀਤੇ ਨੂੰ, ਹੁਣ ਤਾਂ ਦੇਖੀ ਮੈਂ ਲੁੱਡੀਆਂ ਪਾਉਂਗਾ ਤੇ ਲੁੱਡੀਆਂ ਨੱਚ ਨੱਚ ਕੇ ਜੀ ਕਰਦਾ ਕੁੱਟਦਾ ਧਰਤੀ। ਹੂੰ, ਨੱਚਣ ਨੂੰ ਤਾਂ ਬਾਹਲਾ ਜੀ ਕਰਦਾ, ਪਰ ਆਹ ਕਹਿਣਗੇ ਕੰਜਰ ਇਹਨੂੰ ਇਹ ਕਮਲੀ ਹੋ ਗਈ ਬੁੜੀ ਇਹਨਾਂ ਦੀ, ਨੱਚੀ ਜਾਂਦੀ ਐ। ਛੱਡ ਪਰੇ, ਹੁਣ ਜੀਤੇ ਨੂੰ ਆਉਣ ਦੇ, ਜੀਤੇ ਨੂੰ ਦੱਸੂ ਸਾਰੀ ਗੱਲ।
ਚੱਲ ਜੈਲੇ, ਮਾਰ ਸੈਲਫ।
ਮੈਂ ਚੜ ਜਾ, ਖੜ ਜਾ ਖੜ ਜਾ। ਚੱਲ ਚੱਲ, ਬੈਕ ਲਿਆ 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 ਲਿਆ।
ਹਾਂ, ਮੈਂ ਹੀ ਕੜਮੀ ਆ। ਪਹਿਲਾਂ ਤਾਂ ਬਾਪੂ ਜੀ ਵਿਚਾਰੇ ਐਂ ਰੋਂਦੇ ਰਹਿੰਦੇ ਸੀ ਵੀ ਇਹਦੀ ਮਾਂ ਮਰ ਗਈ। ਆ ਹੁਣ ਮੈਂ ਇਹ ਜਿਹੀ ਕੜਮੀ, ਦੁੱਖ ਦੇ ਰੱਖਿਆ ਬਾਪੂ ਨੇ। ਨਾ ਤਾਂ ਵਿਚਾਰਾ ਕੁਛ ਕਰ ਸਕਦਾ। ਪਤਾ ਨਹੀਂ ਹੁਣ ਕੀ ਕਿਹਾ ਸੀ ਬਾਈ ਸਰਪੰਚ ਨੇ ਕੀ ਨਾ, ਕਿਵੇਂ ਦਮ ਕਸੀ ਲੱਗ ਰਹੀ ਸੀ, ਪਾਣੀ ਦੀ ਘੁੱਟ ਵੀ ਮਸਾਂ ਭਰੀ ਆ। ਕੀ ਕਰਾਂ ਸੱਚੀ, ਮੈਂ ਤਾਂ ਮਰ ਵੀ ਨਹੀਂ ਸਕਦੀ। ਜੀ ਤਾਂ ਕਰਦਾ ਕੱਚੀ ਘੜੀ ਨਾ ਜਾਵਾਂ, ਪਰ ਵਿਚਾਰੀ ਉਹ ਜਵਾਕੜੀ ਤੇ ਬਾਪੂ ਜੀ ਰੋ ਰੋ ਕੇ ਮਰ ਜਾਣਗੇ। ਮੈਂ ਤਾਂ ਨਹੀਂ ਹੁਣ ਨੂੰ ਕਦੋਂ ਦੀ ਛੁਟਕਾਰਾ ਪਾ ਲੈਂਦੀ ਆ ਜ਼ਿੰਦਗੀ ਤੋਂ।
ਬਾਈ ਮੇਰੇ ਵਿੱਚ ਮਾਰਿਆ।
ਓਏ ਤੈਨੂੰ ਦਿਖਦਾ ਨਹੀਂ ਵੀ ਜੱਗੇ ਦੀ ਗੱਡੀ ਆਉਂਦੀ ਐ?
ਬਾਈ ਬਾਈ ਤੂੰ ਮੇਰੇ ਵਿੱਚ ਮਾਰੀ ਗੱਡੀ। ਲੈ ਦੇਖੀ, ਨਾਲੇ ਮੇਰੇ ਵਿੱਚ ਮਾਰਿਆ, ਨਾਲੇ ਮੈਨੂੰ ਕੁੱਟਣਗੇ।
ਓਏ ਕੰਨ ਖੋਲ ਕੇ ਗੱਲ ਸੁਣ ਲੈ, ਅੱਗੇ ਪਿੱਛੇ ਤੋਂ ਜਦੋਂ ਵੀ ਜੱਗੇ ਦੀ ਗੱਡੀ ਆਉਂਦੀ ਹੈ ਨਾ, ਤੇ ਇੱਕ ਪਾਸੇ ਹੋ ਜਾ ਕਰ, ਤੇ ਨਹੀਂ ਕਿਤੇ ਮਿੱਧੇ ਹੀ ਨਾ ਜਾਵੇਂ।
ਬਾਈ ਮੈਂ ਤਾਂ ਹੁਣ ਵੀ ਪਾਸੇ ਹੀ ਸੀਗਾ, ਤੂੰ ਮੇਰੇ ਵਿੱਚ ਮਾਰੀ ਆ ਜਾਣ ਕੇ।
ਓਏ ਗੱਡੀ ਤਾਂ ਵਿੱਚ ਮਾਰੀ ਨਹੀਂ ਜਿਉਣ ਜੋਗਿਆ, ਜੇ ਗੱਡੀ ਵਿੱਚ ਮਾਰੀ ਹੁੰਦੀ ਨਾ, ਤੂੰ ਇੱਥੇ ਨਹੀਂ ਧਰਮਰਾਜ ਕੋਲੇ ਭੇਜਿਆ ਹੁੰਦਾ।
ਨਾ ਬਾਈ, ਮੈਂ ਮੈਂ ਤਾਂ ਹੁਣ ਵੀ ਪਾਸੇ ਹੀ ਸੀਗਾ। ਉਹ ਤਾਂ ਉਹ ਮੈਥੋਂ ਸਾਈਕਲ ਹੋ ਗਿਆ ਹੋਣਾ ਇੱਧਰ ਨੂੰ, ਤਾਂ ਕਰਕੇ ਗੱਡੀ ਵਿੱਚ ਵੱਜ ਗਈ। ਤੇ ਗਾਹਾਂ ਤੋਂ ਬਈ ਮੈਂ ਮੈਂ ਪਰੀ ਹੋ ਜਾ ਕਰੂੰਗਾ ਜਦੋਂ ਤੇਰੀ ਗੱਡੀ ਆਇਆ ਕਰੂਗੀ।
ਉਹ ਜੱਗੇ ਬਾਈ, ਇਹਦਾ ਪਹਿਲੀ ਵਕਤ ਦਾ ਮਾਰਿਆ, ਆ ਚੱਲ ਗਏ ਆਪਾਂ।
ਜੈਲਿਆ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ, ਇਹਦੇ ਪਿਓ ਦੀ ਵਜ੍ਹਾ ਕਰਕੇ ਆਪਣਾ ਬਾਪੂ ਜੇਲ੍ਹ 'ਚ ਸੜ ਰਿਹਾ ਹੈ।
ਹਾਂ ਆਏ ਐ ਬਾਈ ਜੈਲੇ, ਫਿਰ ਮੇਰੇ ਬਾਪੂ ਨੇ ਜੇ ਕੋਈ ਗੱਲ ਕਹੀ ਹੈ, ਤੁਸੀਂ ਉਹਦੇ ਨਾਲ ਗੱਲ ਕਰ ਲਓ, ਫਿਰ ਮੇਰੀ ਤਾਂ ਕੋਈ ਗਲਤੀ ਨਹੀਂ ਹੈਗੀ।
ਉਹ ਜੱਗੇ ਬਾਈ, ਇਹਦਾ ਵਿਚਾਰਾ ਭਗਤ ਬੰਦਾ ਹੈ, ਆਪਾਂ ਇਹਦੇ ਪਿਓ ਨਾਲ ਹੀ ਵੇਖਾਂਗੇ। ਨਾਲੇ ਬਈ ਗਲਤੀ ਵੀ ਉਸੇ ਦੀ ਹੈ।
ਜਾ ਓਏ, ਤੈਨੂੰ ਮਾਫ ਕੀਤਾ, ਤੇ ਚੱਕ ਆਪਣੇ ਛਕੜੇ ਨੂੰ ਤੇ ਡੰਡੀ ਰਗੜ ਇੱਥੋਂ।
ਲੈ ਦੇਖੀ, ਮੇਰਾ ਸਾਰਾ ਸਾਈਕਲ ਤੋੜਤਾ, ਨਾਲੇ ਤਾਂ ਨਾਲੇ ਮੈਨੂੰ ਐਂ ਕਹਿ ਕੇ ਗਏ ਨੇਗੇ ਵੀ ਭਲਾ ਮੈਂ ਤਾਂ ਕੁਛ ਕਿਹਾ ਹੀ ਨਹੀਂਗਾ ਤੁਹਾਨੂੰ। ਮੈਂ ਬਾਪੂ ਨੂੰ ਦੱਸੂਗਾ ਵੀ ਇਹਨਾਂ ਨੇ ਮੇਰੇ ਤੇ ਗੱਡੀ ਮਾਰੀ। ਸਾਰਾ ਸਾਈਕਲ ਤੋੜ ਦੇਣਾ ਸੀਗਾ।
ਲੈ ਦੇਖੀ, ਲੋਕ ਵੀ ਮਾੜੇ ਤੇ ਰੋਬ ਚਲਾਉਂਦੇ ਨੇਗੇ।
ਉਹ ਕੀ ਹੋ ਗਿਆ ਪੁੱਤ?
ਬਾਪੂ, ਮੇਰੇ ਨਾ ਉੱਤੇ ਖੇਤ ਜੱਗੇ ਨੇ ਜੀਪ ਮਾਰੀ ਵਿੱਚ, ਮੇਰੇ ਸੱਟ ਵੱਜੀ।
ਜੱਗੇ ਨੇ ਪੁੱਤ? ਕਿਹੜੇ ਜੱਗੇ ਨੇ?
ਜੰਗੀਰ ਕੇ ਨੇ।
ਓਹੋ, ਉਹ ਤੁਹਾਡਾ ਬੇੜਾ ਬਹਿ ਜੇ। ਉਹ ਦੇਖ ਤਾਂ ਲਓ, ਐਡੇ ਭਗਤ ਬੰਦੇ ਨਾਲ ਤੁਸੀਂ ਇਹੋ ਜਿਹਾ ਕੁਝ ਕਰਦੇ ਹੋ।
ਨਾਲੇ ਬਾਪੂ, ਮੇਰੇ ਤਾਂ ਕਸੂਰ ਹੀ ਨਹੀਂ ਸੀਗਾ, ਮੈਂ ਤਾਂ ਇੱਕ ਪਾਸੇ ਪਾਸੇ ਤੁਰਿਆ ਆਉਂਦਾ ਸੀਗਾ, ਉਹਨੇ ਐ ਨੂੰ ਮੋੜਤੀ ਮੇਰੇ ਬੰਨੀ ਤੇ ਮੇਰੇ ਵਿੱਚ ਮਾਰੀ, ਮੈਂ ਡਿੱਗ ਪਿਆ, ਨਾਲੇ ਮੇਰਾ ਸਾਈਕਲ ਤੋੜਤਾ।
ਕੋਈ ਨਹੀਂ ਪੁੱਤ, ਕੋਈ ਨਹੀਂ, ਤੂੰ ਧੀਰਜ ਰੱਖ, ਮੈਂ ਜਾਣਾ ਉਹਨਾਂ ਦੇ ਘਰੇ ਲਾਂਭਾ ਦੇਣਾ। ਕੰਜਰ ਨੇ ਕਿੱਥੋਂ ਤਕਾ ਲਿਆ ਨੇ। ਕੋਈ ਨਹੀਂ, ਮੈਂ ਜਾਣਾ ਪੁੱਤ, ਮੈਂ ਆ ਕੇ ਮੈਂ ਉਸ ਨੂੰ ਪਾਣੀ ਪਿਆਉਂ, ਹੁਣੀ ਜਾਣਾ ਮੈਂ। ਉਹ ਕੰਜਰੋ, ਉਹ ਇਸ ਗਰੀਬ ਤੋਂ ਤੁਸੀਂ ਮੰਗਦੇ ਹੋ ਤੁਸੀਂ? ਲੈ ਬੈਲ ਪੁਣੇ ਕਰਨ ਨੂੰ ਮੇਰਾ ਮੁੰਡਾ ਇੱਥੇ ਆਇਆ ਸੀਗਾ, ਉਹ ਮਾੜੀ ਮੋਟੀ ਤਾਂ ਸ਼ਰਮ ਕਰ ਲੈਂਦਾ, ਉਹ ਤਾਂ ਜਮਾ ਰੱਬ ਦਾ ਰੂਪ ਹੈ। ਉਹ ਜੇ ਤੇਰੇ ਕੋਈ ਦਿਲ 'ਚ ਸ਼ੱਕ ਸ਼ੁਬਾ ਹੈ ਤਾਂ ਮੇਰੇ ਨਾਲ ਬਹਿ ਕੇ ਕੱਢ ਲਾ, ਭਲਾ ਉਹ ਜਵਾਕ ਤੋਂ ਦੱਸ ਕੀ ਮੰਗਦਾ ਹੈ? ਉਹ ਜੱਗਿਆ, ਉਹ ਜੱਗੇ।